ਫਿਲਮ ਦੇਖ ਕੇ ਆਏ ਆ, ਖਾਸ ਤੌਰ ਤੇ ਤੁਹਾਡੇ ਦੋਸਤ ਆਏ ਨੇ, ਹੈ ਯਾਰ ਦੀ ਫਿਲਮ ਆਈ ਹੈ, ਕਿਵੇਂ ਲੱਗਿਆ ਜਦੋਂ ਦੇਖਣਗੇ?
ਨਹੀਂ, ਵਧੀਆ ਕੰਮ, ਵਧੀਆ ਕਨਸੈਪਟ ਲੱਗਿਆ ਜੀ। ਮੈਨੂੰ ਲੱਗਦਾ ਅੱਜ ਤੱਕ ਪੰਜਾਬ ਤੇ ਤਾਂ ਨਹੀਂ ਕਿਸੇ ਨੇ ਬਣਾਈ ਐਵੇਂ ਦੀ।
ਮਿਹਨਤੀ ਆ, ਤੁਸੀਂ ਮੰਨੋਗੇ ਨਹੀਂ, ਉਹਨੇ ਇਹ ਸੀਰੀਜ਼ ਲਈ ਪੰਦਰਾਂ ਕੇਜੀ ਦਾ weight gain ਕਰਿਆ ਸੀਗਾ।
ਲੱਗ ਰਿਹਾ ਸੀ ਵੀ ਸਾਡਾ ਦੋਸਤ ਹੀ ਹੈਗਾ?
ਨਹੀਂ ਨਹੀਂ ਨਹੀਂ, ਉਹ ਉਹ ਤਾਂ ਉਹ ਮੈਨੂੰ ਉਹਦੇ ਤੇ ਸੌ ਚੋਂ ਕਹਿ ਲਈਏ ਦੋ ਸੌ ਪਰਸੈਂਟ ਯਕੀਨ ਹੈ। ਉਹਨੂੰ ਕੋਈ ਵੀ ਕਰੈਕਟਰ ਦੇ ਦਿਓ, ਉਹ ਉਹਦੇ ਵਿੱਚ ਵੜ ਜਾਂਦਾ।
ਚਾਅ ਚੜਿਆ ਪਿਆ, ਕਹਿੰਦੇ ਦੋਸਤਾਂ ਦੀ ਫਿਲਮ ਆਈ ਹੈ।
ਚਾਅ ਤਾਂ ਚੜ੍ਹਨਾ ਹੀ ਹੈ ਜੀ। ਦੇਖੋ, ਅਸੀਂ ਸਾਰੇ ਇਕੱਠੇ ਯੂਥ ਫੈਸਟੀਵਲਾਂ ਚੋਂ ਨਿਕਲੇ ਹੋਏ ਆ। ਇਹ ਵੀ ਅਨੰਦਪੁਰ ਸਾਹਿਬ ਖਾਲਸਾ ਕਾਲਜ ਸੀਗਾ, ਇਹ ਭੰਗੜੇ 'ਚ ਬੋਲੀਆਂ ਪਾਉਂਦੇ ਹੁੰਦੇ ਸੀ, ਮੈਂ ਥੀਏਟਰ ਕਰਦਾ ਹੁੰਦਾ ਸੀ ਉੱਥੇ।
ਫਿਲਮ ਦੇਖ ਕੇ ਆਏ ਆ, ਖਾਸ ਤੌਰ ਤੇ ਤੁਹਾਡੇ ਦੋਸਤ ਆਏ ਨੇ, ਹੈ ਯਾਰ ਦੀ ਫਿਲਮ ਆਈ ਹੈ, ਕਿਵੇਂ ਲੱਗਿਆ ਜਦੋਂ ਦੇਖਣਗੇ?
ਨਹੀਂ, ਵਧੀਆ ਕੰਮ, ਵਧੀਆ ਕਨਸੈਪਟ ਲੱਗਿਆ ਜੀ। ਮੈਨੂੰ ਲੱਗਦਾ ਅੱਜ ਤੱਕ ਪੰਜਾਬ ਤੇ ਤਾਂ ਨਹੀਂ ਕਿਸੇ ਨੇ ਬਣਾਈ ਐਵੇਂ ਦੀ, ਹਨਾ? ਤੇ ਵਧੀਆ, ਗੁੱਡ। ਤੇ ਸਾਡੇ ਯਾਰ ਦਾ ਤਾਂ ਬਾਕੀ ਵਧੀਆ ਹੀ ਕੰਮ, ਸਾਰਿਆਂ ਦਾ ਵਧੀਆ ਕੰਮ ਹੈ।
ਬਹੁਤ ਮਿਹਨਤੀ ਆ, ਤੁਸੀਂ ਮੰਨੋਗੇ ਨਹੀਂ, ਉਹਨੇ ਇਹ ਸੀਰੀਜ਼ ਲਈ ਪੰਦਰਾਂ ਕੇਜੀ ਦਾ weight gain ਕਰਿਆ ਸੀਗਾ।
ਅੱਛਾ
ਹਾਂਜੀ ਹਾਂਜੀ, ਇਹ ਪਤਾ ਨਹੀਂ ਹੈਗਾ।
ਅੱਛਾ ਅੱਛਾ ਅੱਛਾ।
ਫਿਰ ਬਾਅਦ 'ਚ ਘਟਾਇਆ ਦੇਖੋ। ਹੋਰ।
ਇਹਨੇ ਸਪੈਸ਼ਲ, ਹਾਂ, ਸੀਰੀਜ਼ ਲਈ ਇਹਨੇ weight gain ਵੀ ਕੀਤਾ ਆਪਣਾ। ਵਧੀਆ ਮਿਹਨਤੀ ਕੀ- ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ।
ਬਾਰੇ ਕੀ ਕਹੋਗੇ ਤੁਸੀਂ? ਇੱਕ Screen ਤੇ ਉਹਨਾਂ ਨੂੰ ਵੇਖ ਕੇ ਆਏ, ਇੱਕ ਪਰਸਨਲ ਲਾਈਫ 'ਚ ਦੇਖਦੇ ਹੋ, ਕਿੰਨਾ ਕੁ ਜ਼ਿਆਦਾ ਫਰਕ?
ਬਹੁਤ ਜ਼ਿਆਦਾ ਫਰਕ ਹੈ। ਹੂੰ।
ਯਕੀਨ ਜਿਹਾ ਸੀਗਾ ਵੀ ਲੱਗ ਰਿਹਾ ਸੀ ਵੀ ਸਾਡਾ ਦੋਸਤ ਹੀ ਹੈਗਾ?
ਨਹੀਂ ਨਹੀਂ ਨਹੀਂ, ਉਹ ਉਹ ਤਾਂ ਉਹ ਮੈਨੂੰ ਉਹਦੇ ਤੇ ਸੌ ਚੋਂ ਕਹਿ ਲਈਏ ਦੋ ਸੌ ਪਰਸੈਂਟ ਯਕੀਨ ਹੈ। ਉਹਨੂੰ ਕੋਈ ਵੀ ਕਰੈਕਟਰ ਦੇ ਦਿਓ, ਉਹ ਉਹਦੇ ਵਿੱਚ ਵੜ ਜਾਂਦਾ, ਅ, ਕਿਉਂਕਿ ਮੈਂ ਉਹਨੂੰ ਸ਼ੁਰੂ ਤੋਂ ਦੇਖਿਆ ਸਟਰਗਲ ਕਰਦੇ ਨੂੰ, ਐਕਟਰ ਬਾ ਕਮਾਲ।
ਬਾ ਕਮਾਲ ਆ, ਛੋਟੇ ਹੁੰਦੇ ਤੋਂ ਹੀ।
ਹੂੰ। ਉਹ ਤਾਂ ਮੈਨੂੰ ਉਹਦੇ ਚੋਂ ਕੋਈ ਉਹ ਨਹੀਂ, ਬਟ ਉਦਾਂ Screen ਤੇ ਕੁਝ ਹੋਰ, ਵੈਸੇ ਸਾਡੇ ਨਾਲ ਰੀਅਲ 'ਚ ਤਾਂ ਕੁਝ ਹੋਰ ਹੈ। ਹਾਂਜੀ, ਉਹ ਥੋੜੀ ਜਿਹਾ ਸੀਕ੍ਰੇਟ ਫਿਰ।
ਅੱਛਾ, ਉਹ ਦੱਸਣੀਆਂ ਨਹੀਂ ਸੀ।
ਉਹ ਤਾਂ ਫਿਰ ਪਰਸਨਲ ਹੁੰਦੀਆਂ ਜੀ।
ਤੇ ਹੁਣ ਹੁਣ ਤਾਂ ਚਲੋ ਦੇਖ ਗਏ ਹੋ, ਤੇ ਬਾਕੀ ਕਰਕੇ ਡਾਊਨਲੋਡ ਵੇਖੋਗੇ?
ਹਾਂਜੀ ਹਾਂਜੀ, ਜ਼ਰੂਰ ਦੇਖਾਂਗੇ।
ਇਹ ਵੀ ਇਹ ਵੀ ਸਾਡਾ ਭਰਾ ਵਿੱਚ ਹੀ ਹੈ, ਇਹ ਵਿਲਨ ਸਿਰੇ ਰੋਲ ਭਰਾ ਦਾ ਮੇਰੇ ਦਾ।
ਸਤਿ ਸ਼੍ਰੀ ਅਕਾਲ ਜੀ।
ਚਾਅ ਚੜਿਆ ਪਿਆ, ਕਹਿੰਦੇ ਦੋਸਤਾਂ ਦੀ ਫਿਲਮ ਆਈ ਹੈ।
ਚਾਅ ਤਾਂ ਚੜ੍ਹਨਾ ਹੀ ਹੈ ਜੀ। ਦੇਖੋ, ਅਸੀਂ ਸਾਰੇ ਇਕੱਠੇ ਯੂਥ ਫੈਸਟੀਵਲਾਂ ਚੋਂ ਨਿਕਲੇ ਹੋਏ ਆ। ਇਹ ਵੀ ਅਨੰਦਪੁਰ ਸਾਹਿਬ ਖਾਲਸਾ ਕਾਲਜ ਸੀਗਾ, ਇਹ ਭੰਗੜੇ 'ਚ ਬੋਲੀਆਂ ਪਾਉਂਦੇ ਹੁੰਦੇ ਸੀ, ਮੈਂ ਥੀਏਟਰ ਕਰਦਾ ਹੁੰਦਾ ਸੀ ਉੱਥੇ। ਹਾਂਜੀ
ਨਹੀਂ, ਬਿਲਕੁਲ, ਬਹੁਤ ਚੰਗੀ ਗੱਲ ਹੈ ਨਾ ਵੀ ਅ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਇਕੱਠੇ ਹੀ ਪਹੁੰਚੇ ਹਨਾ।
ਹਾਂਜੀ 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 ਹਾਂਜੀ।
ਤੇ ਤੁਹਾਡੇ ਕਰੈਕਟਰ ਬਾਰੇ ਦੱਸੋ, ਕਿਵੇਂ ਰਿਹਾ ਸਭ ਮਾਹੌਲ?
ਬਹੁਤ ਘੈਂਟ ਰਿਹਾ ਮਾਹੌਲ ਜੀ। ਬਾਕੀ ਜਿਹੜਾ ਮੇਨ ਕਰੈਕਟਰ ਆਉਣਾ, ਉਹਦਾ ਅਗਲੇ ਤਿੰਨ ਐਪੀਸੋਡਾਂ 'ਚ ਆਉਣਾ। ਸਾਡਾ ਹੁਣ ਤੱਕ ਨਾ ਭੂਮਿਕਾ ਬੰਨੀ ਹਜੇ ਸਾਡੇ ਜਿਹੜੇ ਸਾਡੇ ਕਿਰਦਾਰ ਨੇ।
ਸਸਪੈਂਸ ਦੇਤਾ ਤੁਸੀਂ ਹੈ।
ਹਾਂ, ਜ਼ਰੂਰ।
ਅੱਛਾ ਜੀ, ਦੇਖਾਂਗੇ। ਦੱਸਣਾ ਨਹੀਂ ਤੁਸੀਂ ਵੀ, ਨਹੀਂ ਲੀਕ ਕਰਨਾਗਾ ਹੈ?
ਨਾ ਜੀ, ਨਾ ਨਾ ਨਾ, ਫਿਰ ਦੇਖਣ ਦਾ ਸਵਾਦ ਹੀ ਨਹੀਂ ਆਉਣਾ।
ਕਰ ਦੋ ਲੀਕ, ਦੱਸ ਦੋ ਮਾੜੇ ਜਿਹਾ।
ਇਹ ਸਸਪੈਂਸ ਬਣਿਆ ਰਹਿਣ ਦੋ।
ਨਹੀਂ, ਇਹ ਵੀ ਇਹ ਵੀ ਠੀਕ ਨਹੀਂ, ਇਹ ਵੀ ਠੀਕ ਹੈ, ਚਲੋ ਠੀਕ ਹੈ, ਇਹ ਸਸਪੈਂਸ ਹੀ ਬਣਿਆ ਰਹੇ। ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you, thank you, thank you ma'am.
ਤੁਸੀਂ ਵੀ ਡਾਊਨਲੋਡ ਕਰ ਲਓ ਐਪ ਨੂੰ, ਕੇਬਲ ਵਨ ਨੂੰ, ਤੇ ਉੱਤੇ ਤੁਸੀਂ ਵੇਖ ਸਕਦੇ ਹੋ। Lakadbagge ਰਿਲੀਜ਼ ਹੋ ਚੁੱਕੀ ਹੈ ਜੀ, ਤਿੰਨ ਐਪੀਸੋਡ ਆ ਚੁੱਕੇ ਨੇ, ਬਾਕੀ ਦੇ ਵੇਖਣ ਲਈ ਤਿਆਰ ਰਹੋ।